ਅਜੇ ਅਪ੍ਰੈਲ ਹੀ ਆਇਆ, ਪਰ ਗਰਮੀ ਨੇ ਲੋਕਾਂ ਦਾ ਬੁਰਾ ਹਾਲ ਕਰਨਾ ਸ਼ੁਰੂ ਕਰ ਦਿੱਤਾ ਹੈ। ਐਸੇ ਵਿੱਚ ਹੁਣ ਮੌਸਮ ਵਿਭਾਗ ਨੇ ਇੱਕ ਖੁਸ਼ਖਬਰੀ ਜ਼ਰੂਰ ਦਿੱਤੀ ਹੈ, ਜਿੱਥੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਤਾਪਮਾਨ ਤੋਂ ਰਾਹਤ ਮਿਲਦੀ ਹੋਈ ਜ਼ਰੂਰ ਦਿਖਾਈ ਦੇਵੇਗੀ, ਜਿੱਥੇ 26 ਤੇ 27 ਇਹ 2 ਦਿਨ ਪੰਜਾਬ ਭਰ ਦੇ ਵਿੱਚ ਮੀਂਹ ਪੈਣ ਵਾਲਾ ਹੈ, ਬਾਰਿਸ਼ ਦੇਖਣ ਨੂੰ ਮਿਲੇਗੀ, ਮੌਸਮ ਵੀ ਠੰਡੀਆਂ ਹਵਾਵਾਂ ਦੇ ਨਾਲ ਖੁਸ਼ਗਵਾਰ ਜ਼ਰੂਰ ਹੋਵੇਗਾ। ਹਾਲਾਂਕਿ ਕੋਈ ਜ਼ਿਆਦਾ ਤੇਜ਼ ਬਾਰਿਸ਼ ਦੀ ਚੇਤਾਵਨੀ ਨਹੀਂ ਹੈ, ਤਾਂ ਕਿਸਾਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਅੱਜ ਦੇਖੀਏ, ਜੇਕਰ ਅੱਜ ਦੀ ਗੱਲ ਕਰੀਏ ਤਾਂ ਕਈ ਥਾਵਾਂ ਦੇ ਉੱਤੇ ਅੱਜ ਵੀ ਬਾਰਿਸ਼ ਹੋਈ ਹੈ। ਮੋਹਾਲੀ 'ਚ ਇਸ ਸਮੇਂ ਖੜੇ ਆ, ਬੱਦਲ ਛਾਏ ਹੋਏ ਨੇ, ਪਰ ਬਾਰਿਸ਼ ਦੀ ਕੋਈ ਅਜੇ ਸੰਭਾਵਨਾ ਦਿਖਾਈ ਨਹੀਂ ਦੇ ਰਹੀ। ਤਾਪਮਾਨ ਦੇ ਵਿੱਚ ਵੀ ਕੋਈ ਗਿਰਾਵਟ ਨਹੀਂ ਹੈ, ਬੱਦਲ ਜ਼ਰੂਰ ਨੇ ਪਰ ਗਰਮੀ ਉਨੀ ਹੀ ਜ਼ਿਆਦਾ ਹੈ। ਇਸੇ ਤਰੀਕੇ ਦੇ ਨਾਲ ਤਾਪਮਾਨ ਵੀ ਵਧਿਆ ਹੋਇਆ ਹੈ, ਜਿੱਥੇ ਕਿ ਫਿਰੋਜ਼ਪੁਰ, ਫਾਜ਼ਿਲਕਾ ਦੀ ਗੱਲ ਕਰ ਲਈਏ, ਉਹਨਾਂ ਇਲਾਕਿਆਂ ਦੇ ਵਿੱਚ 37 ਡਿਗਰੀ ਦੇ ਕਰੀਬ ਤਾਪਮਾਨ ਪਹੁੰਚ ਚੁੱਕਿਆ, ਆਮ ਨਾਲੋਂ 2 ਡਿਗਰੀ ਵੱਧ ਦਾ ਤਾਪਮਾਨ। ਇਸੇ ਤਰੀਕੇ ਦੇ ਨਾਲ ਆਸ-ਪਾਸ ਦੇ ਇੱਥੇ ਦੇ ਇਲਾਕਿਆਂ ਦੀ ਗੱਲ ਕਰ ਲਈਏ ਤਾਂ ਚੰਡੀਗੜ੍ਹ ਦੇ ਵਿੱਚ, ਰੋਪੜ ਦੇ ਵਿੱਚ ਜਾਂ ਹੋਰ ਜੋ ਆਸ-ਪਾਸ ਦੇ ਇਲਾਕੇ ਨੇ, ਉੱਥੇ 36 ਡਿਗਰੀ ਦੇ ਕਰੀਬ ਤਾਪਮਾਨ ਹੈ, ਜੋ ਕਿ ਕਾਫੀ ਵੱਧ ਹੈ ਆਮ ਦੇ ਨਾਲੋਂ, ਉਹ ਵੀ 1 ਡਿਗਰੀ ਤਾਪਮਾਨ ਵੱਧ ਹੀ ਹੈ, ਜਿਸ ਨਾਲ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਅਜਿਹੇ 'ਚ ਹੁਣ ਤੁਹਾਨੂੰ ਰਾਹਤ ਜ਼ਰੂਰ ਮਿਲ ਸਕਦੀ ਹੈ, ਜਿੱਥੇ ਕਿ ਮੌਸਮ ਵਿਭਾਗ ਨੇ ਜਾਣਕਾਰੀ ਜਾਰੀ ਕੀਤੀ ਹੈ ਕਿ ਆਉਣ ਵਾਲੇ ਦਿਨਾਂ 'ਚ ਬਾਰਿਸ਼ ਹੋਵੇਗੀ, ਬਾਰਿਸ਼ ਦੇ ਨਾਲ ਤਾਪਮਾਨ ਹੇਠਾਂ ਆਵੇਗਾ, ਪਰ ਉਸ ਤੋਂ ਬਾਅਦ ਦੇ ਵਿੱਚ 27 ਤਰੀਕ ਤੋਂ ਬਾਅਦ 'ਚ ਭਿਆਨਕ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਫਿਰ ਇੱਕੋ ਦਮ ਉਸ ਤੋਂ ਬਾਅਦ ਗਰਮੀ ਵਧਣ ਵਾਲੀ ਹੈ। ਫਿਲਹਾਲ ਪੱਛਮੀ ਗੜਬੜੀ ਜਿੱਥੇ ਕਿਸਾਨਾਂ ਦਾ ਨੁਕਸਾਨ ਕਰ ਰਹੀ ਹੈ, ਉੱਥੇ ਆਮ ਲੋਕਾਂ ਨੂੰ ਰਾਹਤ ਜ਼ਰੂਰ ਮਿਲ ਸਕਦੀ ਹੈ ਗਰਮੀ ਤੋਂ। ਅਜੇ ਅਪ੍ਰੈਲ ਹੀ ਆਇਆ, ਪਰ ਗਰਮੀ ਨੇ ਲੋਕਾਂ ਦਾ ਬੁਰਾ ਹਾਲ ਕਰਨਾ ਸ਼ੁਰੂ ਕਰ ਦਿੱਤਾ ਹੈ। ਐਸੇ ਵਿੱਚ ਹੁਣ ਮੌਸਮ ਵਿਭਾਗ ਨੇ ਇੱਕ ਖੁਸ਼ਖਬਰੀ ਜ਼ਰੂਰ ਦਿੱਤੀ ਹੈ, ਜਿੱਥੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਤਾਪਮਾਨ ਤੋਂ ਰਾਹਤ ਮਿਲਦੀ ਹੋਈ ਜ਼ਰੂਰ ਦਿਖਾਈ ਦੇਵੇਗੀ, ਜਿੱਥੇ 26 ਤੇ 27 ਇਹ 2 ਦਿਨ ਪੰਜਾਬ ਭਰ ਦੇ ਵਿੱਚ ਮੀਂਹ ਪੈਣ ਵਾਲਾ ਹੈ, ਬਾਰਿਸ਼ ਦੇਖਣ ਨੂੰ ਮਿਲੇਗੀ, ਮੌਸਮ ਵੀ ਠੰਡੀਆਂ ਹਵਾਵਾਂ ਦੇ ਨਾਲ ਖੁਸ਼ਗਵਾਰ ਜ਼ਰੂਰ ਹੋਵੇਗਾ। ਹਾਲਾਂਕਿ ਕੋਈ ਜ਼ਿਆਦਾ ਤੇਜ਼ ਬਾਰਿਸ਼ ਦੀ ਚੇਤਾਵਨੀ ਨਹੀਂ ਹੈ, ਤਾਂ ਕਿਸਾਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਅੱਜ ਦੇਖੀਏ, ਜੇਕਰ ਅੱਜ ਦੀ ਗੱਲ ਕਰੀਏ ਤਾਂ ਕਈ ਥਾਵਾਂ ਦੇ ਉੱਤੇ ਅੱਜ ਵੀ ਬਾਰਿਸ਼ ਹੋਈ ਹੈ। ਮੋਹਾਲੀ 'ਚ ਇਸ ਸਮੇਂ ਖੜੇ ਆ, ਬੱਦਲ ਛਾਏ ਹੋਏ ਨੇ, ਪਰ ਬਾਰਿਸ਼ ਦੀ ਕੋਈ ਅਜੇ ਸੰਭਾਵਨਾ ਦਿਖਾਈ ਨਹੀਂ ਦੇ ਰਹੀ। ਤਾਪਮਾਨ ਦੇ ਵਿੱਚ ਵੀ ਕੋਈ ਗਿਰਾਵਟ ਨਹੀਂ ਹੈ, ਬੱਦਲ ਜ਼ਰੂਰ ਨੇ ਪਰ ਗਰਮੀ ਉਨੀ ਹੀ ਜ਼ਿਆਦਾ ਹੈ। ਇਸੇ ਤਰੀਕੇ ਦੇ ਨਾਲ ਤਾਪਮਾਨ ਵੀ ਵਧਿਆ ਹੋਇਆ ਹੈ, ਜਿੱਥੇ ਕਿ ਫਿਰੋਜ਼ਪੁਰ, ਫਾਜ਼ਿਲਕਾ ਦੀ ਗੱਲ ਕਰ ਲਈਏ, ਉਹਨਾਂ ਇਲਾਕਿਆਂ ਦੇ ਵਿੱਚ 37 ਡਿਗਰੀ ਦੇ ਕਰੀਬ ਤਾਪਮਾਨ ਪਹੁੰਚ ਚੁੱਕਿਆ, ਆਮ ਨਾਲੋਂ 2 ਡਿਗਰੀ ਵੱਧ ਦਾ ਤਾਪਮਾਨ। ਇਸੇ ਤਰੀਕੇ ਦੇ ਨਾਲ ਆਸ-ਪਾਸ ਦੇ ਇੱਥੇ ਦੇ ਇਲਾਕਿਆਂ ਦੀ ਗੱਲ ਕਰ ਲਈਏ ਤਾਂ ਚੰਡੀਗੜ੍ਹ ਦੇ ਵਿੱਚ, ਰੋਪੜ ਦੇ ਵਿੱਚ ਜਾਂ ਹੋਰ ਜੋ ਆਸ-ਪਾਸ ਦੇ ਇਲਾਕੇ ਨੇ, ਉੱਥੇ 36 ਡਿਗਰੀ ਦੇ ਕਰੀਬ ਤਾਪਮਾਨ ਹੈ, ਜੋ ਕਿ ਕਾਫੀ ਵੱਧ ਹੈ ਆਮ ਦੇ ਨਾਲੋਂ, ਉਹ ਵੀ 1 ਡਿਗਰੀ ਤਾਪਮਾਨ ਵੱਧ ਹੀ ਹੈ, ਜਿਸ ਨਾਲ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਅਜਿਹੇ 'ਚ ਹੁਣ ਤੁਹਾਨੂੰ ਰਾਹਤ ਜ਼ਰੂਰ ਮਿਲ ਸਕਦੀ ਹੈ, ਜਿੱਥੇ ਕਿ ਮੌਸਮ ਵਿਭਾਗ ਨੇ ਜਾਣਕਾਰੀ ਜਾਰੀ ਕੀਤੀ ਹੈ ਕਿ ਆਉਣ ਵਾਲੇ ਦਿਨਾਂ 'ਚ ਬਾਰਿਸ਼ ਹੋਵੇਗੀ, ਬਾਰਿਸ਼ ਦੇ ਨਾਲ ਤਾਪਮਾਨ ਹੇਠਾਂ ਆਵੇਗਾ, ਪਰ ਉਸ ਤੋਂ ਬਾਅਦ ਦੇ ਵਿੱਚ 27 ਤਰੀਕ ਤੋਂ ਬਾਅਦ 'ਚ ਭਿਆਨਕ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਫਿਰ ਇੱਕੋ ਦਮ ਉਸ ਤੋਂ ਬਾਅਦ ਗਰਮੀ ਵਧਣ ਵਾਲੀ ਹੈ। ਫਿਲਹਾਲ ਪੱਛਮੀ ਗੜਬੜੀ ਜਿੱਥੇ ਕਿਸਾਨਾਂ ਦਾ ਨੁਕਸਾਨ ਕਰ ਰਹੀ ਹੈ, ਉੱਥੇ ਆਮ ਲੋਕਾਂ ਨੂੰ ਰਾਹਤ ਜ਼ਰੂਰ ਮਿਲ ਸਕਦੀ ਹੈ ਗਰਮੀ ਤੋਂ। ਅਜੇ ਅਪ੍ਰੈਲ ਹੀ ਆਇਆ, ਪਰ ਗਰਮੀ ਨੇ ਲੋਕਾਂ ਦਾ ਬੁਰਾ ਹਾਲ ਕਰਨਾ ਸ਼ੁਰੂ ਕਰ ਦਿੱਤਾ ਹੈ। ਐਸੇ ਵਿੱਚ ਹੁਣ ਮੌਸਮ ਵਿਭਾਗ ਨੇ ਇੱਕ ਖੁਸ਼ਖਬਰੀ ਜ਼ਰੂਰ ਦਿੱਤੀ ਹੈ, ਜਿੱਥੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਤਾਪਮਾਨ ਤੋਂ ਰਾਹਤ ਮਿਲਦੀ ਹੋਈ ਜ਼ਰੂਰ ਦਿਖਾਈ ਦੇਵੇਗੀ, ਜਿੱਥੇ 26 ਤੇ 27 ਇਹ 2 ਦਿਨ ਪੰਜਾਬ ਭਰ ਦੇ ਵਿੱਚ ਮੀਂਹ ਪੈਣ ਵਾਲਾ ਹੈ, ਬਾਰਿਸ਼ ਦੇਖਣ ਨੂੰ ਮਿਲੇਗੀ, ਮੌਸਮ ਵੀ ਠੰਡੀਆਂ ਹਵਾਵਾਂ ਦੇ ਨਾਲ ਖੁਸ਼ਗਵਾਰ ਜ਼ਰੂਰ ਹੋਵੇਗਾ। ਹਾਲਾਂਕਿ ਕੋਈ ਜ਼ਿਆਦਾ ਤੇਜ਼ ਬਾਰਿਸ਼ ਦੀ ਚੇਤਾਵਨੀ ਨਹੀਂ ਹੈ, ਤਾਂ ਕਿਸਾਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ।
ਅੱਜ ਦੇਖੀਏ, ਜੇਕਰ ਅੱਜ ਦੀ ਗੱਲ ਕਰੀਏ ਤਾਂ ਕਈ ਥਾਵਾਂ ਦੇ ਉੱਤੇ ਅੱਜ ਵੀ ਬਾਰਿਸ਼ ਹੋਈ ਹੈ। ਮੋਹਾਲੀ 'ਚ ਇਸ ਸਮੇਂ ਖੜੇ ਆ, ਬੱਦਲ ਛਾਏ ਹੋਏ ਨੇ, ਪਰ ਬਾਰਿਸ਼ ਦੀ ਕੋਈ ਅਜੇ ਸੰਭਾਵਨਾ ਦਿਖਾਈ ਨਹੀਂ ਦੇ ਰਹੀ। ਤਾਪਮਾਨ ਦੇ ਵਿੱਚ ਵੀ ਕੋਈ ਗਿਰਾਵਟ ਨਹੀਂ ਹੈ, ਬੱਦਲ ਜ਼ਰੂਰ ਨੇ ਪਰ ਗਰਮੀ ਉਨੀ ਹੀ ਜ਼ਿਆਦਾ ਹੈ। ਇਸੇ ਤਰੀਕੇ ਦੇ ਨਾਲ ਤਾਪਮਾਨ ਵੀ ਵਧਿਆ ਹੋਇਆ ਹੈ, ਜਿੱਥੇ ਕਿ ਫਿਰੋਜ਼ਪੁਰ, ਫਾਜ਼ਿਲਕਾ ਦੀ ਗੱਲ ਕਰ ਲਈਏ, ਉਹਨਾਂ ਇਲਾਕਿਆਂ ਦੇ ਵਿੱਚ 37 ਡਿਗਰੀ ਦੇ ਕਰੀਬ ਤਾਪਮਾਨ ਪਹੁੰਚ ਚੁੱਕਿਆ, ਆਮ ਨਾਲੋਂ 2 ਡਿਗਰੀ ਵੱਧ ਦਾ ਤਾਪਮਾਨ। ਇਸੇ ਤਰੀਕੇ ਦੇ ਨਾਲ ਆਸ-ਪਾਸ ਦੇ ਇੱਥੇ ਦੇ ਇਲਾਕਿਆਂ ਦੀ ਗੱਲ ਕਰ ਲਈਏ ਤਾਂ ਚੰਡੀਗੜ੍ਹ ਦੇ ਵਿੱਚ, ਰੋਪੜ ਦੇ ਵਿੱਚ ਜਾਂ ਹੋਰ ਜੋ ਆਸ-ਪਾਸ ਦੇ ਇਲਾਕੇ ਨੇ, ਉੱਥੇ 36 ਡਿਗਰੀ ਦੇ ਕਰੀਬ ਤਾਪਮਾਨ ਹੈ, ਜੋ ਕਿ ਕਾਫੀ ਵੱਧ ਹੈ ਆਮ ਦੇ ਨਾਲੋਂ। ਉਹ ਵੀ 1 ਡਿਗਰੀ ਤਾਪਮਾਨ ਵੱਧ ਹੀ ਹੈ, ਜਿਸ ਨਾਲ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਅਜਿਹੇ 'ਚ ਹੁਣ ਤੁਹਾਨੂੰ ਰਾਹਤ ਜ਼ਰੂਰ ਮਿਲ ਸਕਦੀ ਹੈ, ਜਿੱਥੇ ਕਿ ਮੌਸਮ ਵਿਭਾਗ ਨੇ ਜਾਣਕਾਰੀ ਜਾਰੀ ਕੀਤੀ ਹੈ ਕਿ ਆਉਣ ਵਾਲੇ ਦਿਨਾਂ 'ਚ ਬਾਰਿਸ਼ ਹੋਵੇਗੀ, ਬਾਰਿਸ਼ ਦੇ ਨਾਲ ਤਾਪਮਾਨ ਹੇਠਾਂ ਆਵੇਗਾ, ਪਰ ਉਸ ਤੋਂ ਬਾਅਦ ਦੇ ਵਿੱਚ 27 ਤਰੀਕ ਤੋਂ ਬਾਅਦ 'ਚ ਭਿਆਨਕ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਫਿਰ ਇੱਕੋ ਦਮ ਉਸ ਤੋਂ ਬਾਅਦ ਗਰਮੀ ਵਧਣ ਵਾਲੀ ਹੈ। ਫਿਲਹਾਲ ਪੱਛਮੀ ਗੜਬੜੀ ਜਿੱਥੇ ਕਿਸਾਨਾਂ ਦਾ ਨੁਕਸਾਨ ਕਰ ਰਹੀ ਹੈ, ਉੱਥੇ ਆਮ ਲੋਕਾਂ ਨੂੰ ਰਾਹਤ ਜ਼ਰੂਰ ਮਿਲ ਸਕਦੀ ਹੈ ਗਰਮੀ ਤੋਂ।